ਜਿਹੜੇ ਕਸਟਮਰ ਖੁਸ਼ ਹੁੰਦੇ ਨੇ ਤੇ ਵੇਖੋ ਉਹਨਾਂ ਦੇ ਚਿਹਰੇ ਤੇ ਲਾਲੀ ਕਿੰਨੀ ਹੈ।
ਜਿੱਦਣ ਦੀ ਇਹ ਲਈ ਸੀ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਸੀ ਇਸ ਵੱਲ, ਨਾ ਵਾਸ਼ਿੰਗ ਵਾਲੇ ਨੇ ਦਿੱਤਾ ਸੀ ਤੇ ਨਾ ਹੀ ਕੋਈ ਮਕੈਨਿਕ ਜਾਂ ਇੰਜਨ ਵਾਲੇ ਨੇ ਦਿੱਤਾ ਸੀ।
ਢਾਈ ਲੱਖ ਕਿਲੋਮੀਟਰ ਗੱਡੀ ਸਾਡੀ ਚੱਲ ਗਈ।
ਅੱਛਾ ਜੀ।
ਹਰ ਵਾਰ ਸਰਵਿਸ ਕਰਾਈ ਆ, ਹਰ ਵਾਰ ਮੇਜਰ ਸਰਵਿਸ ਕਹਿ ਕੇ ਕਹਿ ਦਿੰਦੇ ਸੀ ਵੀ ਹੋ ਗਈ। ਹਰ ਵਾਰ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਸੀ ਵੀ ਵੱਡੀ ਗੱਡੀ ਵਾਸ਼ ਹੋ ਗਈ, ਹੋ ਗਈ। ਪਰ ਇੱਥੇ ਆ ਕੇ ਜਦ ਅਸੀਂ ਤੁਹਾਡੇ ਕੋਲ ਮਿਲੇ, ਆ ਕੇ ਪਤਾ ਲੱਗਿਆ ਵੀ ਤੁਹਾਡੀਆਂ ਗੱਡੀਆਂ ਵਾਸ਼ ਹੋ ਰਹੀਆਂ ਨੇ, ਤੁਹਾਡੇ ਨਾਲ ਗੱਲ ਕੀਤੀ, ਪਰ ਜ਼ਮੀਨ ਅਸਮਾਨ ਦਾ ਫਰਕ।
ਅਜਿਹਾ ਕੀ ਹੋਇਆ ਵੀ ਜਿਹੜੇ ਵੀਰ ਹੋਣੀਂ ਇੰਨੇ ਖੁਸ਼ ਹੋਏ ਤੇ ਕੰਮ ਕੁਝ ਵੱਖਰਾ ਹੀ ਕਰਾ ਕੇ ਲੈ ਕੇ ਗਏ? ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਦੋਸਤੋ, ਇਟਿਓਸ ਗੱਡੀ ਸੀ ਟੋਇਟਾ ਦੀ, ਬੜੀ ਜ਼ਬਰਦਸਤ ਗੱਡੀ ਹੈ। ਬਲੈਕ ਸਮੋਕ ਦੀ ਸਮੱਸਿਆ ਤੇ ਕਾਰਬਨ ਟਕਾ ਟੱਕ ਭਰੀ ਹੋਈ ਸੀ। ਈਜੀਆਰ ਵਾਲ ਦੇ ਵਿੱਚ ਕੋਈ ਹੋਲ ਫੂਕ ਮਾਰਨ ਜੋਗਾ ਵੀ ਹੈ ਨਹੀਂ ਸੀ ਵੀ ਜਿਹਦੇ ਨਾਲ ਸੀਟੀ ਮਾਰ ਲਈਏ। ਸੋ ਜਦੋਂ ਅਸੀਂ ਇਹਨੂੰ ਈਜੀਆਰ ਵਾਲ ਦੀ ਜੌਬ ਨੂੰ ਡਨ ਕਰਨਾ ਸੀ, ਮੈਂ ਬਾਈ ਹੋਣਾਂ ਦੀ ਸਾਰੀ ਦਾਸਤਾਨ ਸੁਣੀ। ਲਾਸਟ ਤੇ ਬਾਈ ਹੋਣਾਂ ਨੇ ਕੀ ਕੀ ਕੁਛ ਕਰਾਇਆ, ਉਹ ਵੀ ਤੁਹਾਨੂੰ ਦੱਸਾਂਗੇ। ਵੀਰ ਹੋਣੀਂ ਇੰਨੇ ਕੁ ਪਰੇਸ਼ਾਨ ਸੀ, ਰეკਮੈਂਡੇਸ਼ਨ ਤੇ ਆਏ ਸੀ ਕਿਸੇ ਦੇ, ਇਹਨਾਂ ਦੇ ਪਿੰਡੋਂ ਗੱਡੀ ਹੋ ਕੇ ਗਈ ਸੀ। ਕਾਰਬਨ ਇੰਨੀ ਜ਼ਿਆਦਾ ਸੀ ਵੀ ਗੱਡੀ ਨੂੰ ਰੇਸ ਦਿੰਦੇ ਸੀ ਤੇ ਐ ਪਛਾਣ ਨੂੰ ਖਿੱਚਦੀ ਸੀ ਵੀ ਜਿਵੇਂ ਕਹਿੰਦੇ ਵੀ ਸੱਤੂ ਮੁੱਕੇ ਹੁੰਦੇ ਆ। ਤੇ ਫਿਰ ਸੱਤੂ ਤਾਂ ਬਾਈ ਕਾਹਦੇ ਸੀ, ਸੱਤੂ ਭਰੇ ਪਏ ਸੀ ਕਾਰਬਨ ਦੇ। ਈਜ਼ੀਆਰ ਵਾਲ ਦੀ ਜੌਬ ਨੂੰ ਆਪਾਂ ਜਦੋਂ ਡਨ ਕਰਨ ਲੱਗੇ ਤੇ ਬੜਾ ਖੂਬ ਸਾਰਾ ਮਜ਼ਾ ਆਇਆ ਤੇ ਕਾਰਬਨ ਇੰਨੀ ਜ਼ਿਆਦਾ ਨਿਕਲੀ ਵੀ ਤੁਸੀਂ ਪੁੱਛੋ ਨਾ। ਇਹ ਕਾਰਬਨ ਹੈ ਜਿਹੜੀ, ਅੱਜ ਕੱਲ ਤੁਸੀਂ ਡੀਜ਼ਲ ਦੀ ਸਮੈਲ ਲੈ ਕੇ ਦੇਖਿਓ, ਤੁਹਾਨੂੰ ਮਿੱਟੀ ਦੇ ਤੇਲ ਦੀ ਸਮੈਲ ਆਊਗੀ ਮਿੱਤਰੋ ਵਿੱਚ। ਬਾਈ ਦੀਆਂ ਗੱਲਾਂ ਝੂਠ ਨਹੀਂ, ਬਿਲਕੁਲ ਸੱਚੀਆਂ, ਪਰ ਵੇਖਦੇ ਤੁਸੀਂ ਬਹੁਤ ਘੱਟ ਹੋ। ਜਦੋਂ ਡੀਜ਼ਲ ਪ੍ਰੋਪਰ ਮੱਚਦਾ ਨਹੀਂ ਤੇ ਫਿਰ ਇਹੋ ਜਿਹੇ ਕੰਟੈਂਟ ਆ ਜਿਹੜੇ ਬਹੁਤ ਇਕੱਠੇ ਹੁੰਦੇ ਆ। ਹਰੇਕ ਵੀ ਕੋਈ ਵੀ ਪੋਰਟ ਹੈ, ਜਿਵੇਂ ਬੰਦੇ ਦੀ ਹਾਰਟ ਅਟੈਕ ਹੁੰਦਾ ਹੈ, ਉਹਦੀਆਂ ਨਾੜੀਆਂ ਬਲੌਕ ਹੁੰਦੀਆਂ ਨਾ, ਇਹਦੀ ਏਅਰ ਵਾਲੀਆਂ ਜਿਹੜੀਆਂ ਨਾੜੀਆਂ ਸੀ ਸਮਝ ਲਓ ਬਲੌਕ ਹੋ ਗਈਆਂ, ਐ ਗਤਲੇ ਨਿਕਲਦੇ ਭਰ ਭਰ ਕੇ ਵੀ ਬੁਰਾ ਹਾਲ ਹੀ ਸੀ। ਜਦੋਂ ਕਾਰਬਨ ਥੱਲੇ ਕੱਢ ਰਹੇ ਸੀ ਤੇ ਸਾਨੂੰ ਹੈਰਾਨੀ ਵੀ ਐ ਹੁੰਦੀ ਸੀ ਵੀ ਇਹ ਬਾਈ ਲਈ ਕਿਵੇਂ ਫਿਰਦੇ ਆ। ਵੇਖੋ ਜਿਵੇਂ ਬਰਪਨ ਵਾਲਾ ਸੂਆ ਨਹੀਂ ਆਪਾਂ ਮਾਰਦੇ ਹੁੰਦੇ, ਐਦਾਂ ਅਸੀਂ ਇਹਨੂੰ ਪੱਟ ਰਹੇ ਸੀ। ਜੋ ਅਸੀਂ ਇਹਦੇ ਨਾਲ ਕੀਤਾ ਤੇ ਜੋ ਇਹਨੂੰ ਰਿਜ਼ਲਟ ਮਿਲੇ, ਉਹ ਤਾਂ ਨਜ਼ਾਰਾ ਹੀ ਆ ਗਿਆ। ਥੱਲੜੇ ਪਾਸੇ ਲੱਡੂ ਵੱਟ ਲਓ ਕਾਰਬਨ ਦੇ। ਜਦੋਂ ਇਹ ਕਾਰਬਨ ਹਮੇਸ਼ਾ ਤੁਹਾਡੀਆਂ ਗੱਡੀਆਂ 'ਚ ਰਹੂਗੀ, ਇੰਜਨ ਮੋਰਲ ਖਾਣ ਲੱਗ ਪੈਣਗੇ। ਇਹੀ ਕਾਰਬਨ ਟੁੱਟ ਟੁੱਟ ਕੇ ਪਿਸਟਲਾਂ ਤੇ ਜਾਂਦੀ ਆ, ਵਾਲਾਂ 'ਚ ਜਾਂਦੀ ਆ। ਬੜੇ ਸਾਰੇ ਦੋਸਤ ਕਹਿਣਗੇ, ਲੈ ਬਾਈ ਜੀ, ਇਹਦੇ ਨਾਲ ਕਿਵੇਂ ਹੋ ਜਾਊਗਾ? ਜਿਹੜੀ ਕਾਰਬਨ ਹੈ ਬਾਈ ਜੀ, ਈਜ਼ੀਆਰ ਵਾਲ ਆ ਜਿਹੜੀ, ਉਹ ਬਹੁਤ ਨੁਕਸਾਨ ਕਰਦੀ ਹੈ। ਪਹਿਲਾਂ ਜਿੰਨਾਂ ਗੱਡੀਆਂ ਦੇ ਵਿੱਚ ਈਜ਼ੀਆਰ ਵਾਲੇ ਵਾਲ ਤੇ ਆਹ ਹੋਲ ਵਾਲੀਆਂ ਜਿਹੜੀਆਂ ਇਹ ਸਿਆਪੇ ਨਹੀਂ ਨਾ ਹੁੰਦੇ ਸੀ, ਉਦੋਂ ਲੋਕ ਵੀ ਸੌਖੇ ਸੀ ਤੇ ਮਕੈਨਿਕ ਵੀ ਸੌਖੇ ਸੀ।
ਜਦੋਂ ਜਿਵੇਂ ਜਿਵੇਂ ਅਸੀਂ ਕੰਮ ਨੂੰ ਖੋਲ੍ਹਦੇ ਹਾਂ, ਜਿਵੇਂ ਜਿਵੇਂ ਟੈਕਨੀਕ ਵੱਧਦੀ ਜਾਂਦੀ, ਉਵੇਂ ਅਸੀਂ ਆਪਦੀ ਐਕਸਪੀਰੀਅੰਸ ਲੋਕਾਂ ਨਾਲ ਸਾਂਝਾ ਕਰਦੇ। ਅਸੀਂ ਕਰੀਦਾ ਤੁਹਾਡੇ ਨਾਲ ਐਕਸਪੀਰੀਅੰਸ ਹੀ ਸਾਂਝਾ ਹੈ, ਕਿਉਂਕਿ ਐਕਸਪੀਰੀਅੰਸ ਨਾਲ ਹੀ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਆ ਕਾਰਬਨ ਇੰਨੀ ਇਕੱਠੀ ਹੋਈ ਪਈ ਸੀਗੀ, ਇਹ ਦੋ ਪਾਰਟਾਂ ਦੇ ਵਿੱਚੋਂ ਰੱਜ ਕੇ ਕਾਰਬਨ ਨਿਕਲੀ। ਤੇ ਬਾਈ ਜੀ ਇੰਨੇ ਹੋ ਕੇ ਖੁਸ਼ ਗਏ ਸਾਡੇ ਕੋਲੋਂ, ਤੇ ਉਹਨਾਂ ਨੂੰ ਦਿਖਾਇਆ ਵੀ ਆ ਵੇਖੋ ਬਾਈ ਜੀ ਕਾਰਬਨ ਕਿਵੇਂ ਭਰੀ ਹੋਈ ਹੈ। ਉਹ ਕਹਿੰਦੇ ਬਾਈ ਜੀ ਏਜੰਸੀ ਜਾਂਦੇ ਰਹੇ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਵੀ ਇਹ ਵੀ ਹੁੰਦੀ ਹੈ ਚੀਜ਼ ਕੋਈ। ਚਲੋ ਕੋਈ ਗੱਲ ਨਹੀਂ ਜੀ, ਹਮ ਆਦਮੀ ਹਾਂ ਇੱਕਦਮੀ, ਦਮ ਆਵੇ ਤੇ ਆਦਮੀ ਹੈ। ਇਹ ਵੀ ਬਾਈ ਜੀ ਆਦਮੀ ਵਰਗੀ ਹੋਈ ਆ, ਬੰਦੇ ਦੇ ਤਰਜ਼ ਤੇ ਬਣੀ ਹੈ, ਅਣਥੱਕ ਗੱਡੀ ਹੈ, ਅਣਥੱਕ ਮਸ਼ੀਨ ਹੈ। ਜਦੋਂ ਅਸੀਂ ਇਹਦਾ ਕੇਅਰ ਨਹੀਂ ਕਰਦੇ ਤੇ ਇਹਦੀ ਹਾਲਤ ਫਿਰ ਇਹੋ ਜਿਹੀ ਹੋ ਜਾਂਦੀ ਹੈ ਜਿਹਦੀ ਕੋਈ ਬਾਈਆਂ ਨੇ ਕੰਮ ਕਰਾਉਣ ਤੋਂ ਬਾਅਦ ਜੋ ਮਹਿਸੂਸ ਕੀਤਾ ਉਹ ਤਾਂ ਸਾਨੂੰ ਜਾਂ ਸਾਡੇ ਵਾਹਿਗੁਰੂ ਨੂੰ ਪਤਾ ਹੈ, ਠੀਕ ਹੈ ਨਾ। ਵੀ ਇੰਨੇ ਕੁਛ ਲੋਕ ਕੰਮ ਕਰਾਉਣ ਆਉਂਦੇ ਨੇ, ਕੋਈ ਵੱਖਰਾ ਕਰਾ ਕੇ ਲੈ ਜਾਂਦੇ ਨੇ, ਕੁਛ ਕੰਮ ਕਰਾਉਣ ਆਉਂਦੇ ਨੇ, ਕੁਛ ਵੀ ਪੱਲੇ ਉਹਨਾਂ ਦੇ ਨਹੀਂ ਪੈਂਦਾ। ਕਾਰਨ ਕੀ ਹੈ? ਉਹ ਆਪਣੀ ਸਮਝਦਾਰੀ ਦੇ ਵਿੱਚ ਰਹਿੰਦੇ ਨੇ। ਅਗਰ ਸਾਡੇ ਕੋਲੋਂ ਕੰਮ ਕਰਾਉਣ ਆਏ ਆ ਤੇ ਸਾਡੇ ਮੁਤਾਬਕ ਰਿਜ਼ਲਟ ਲਾਉਂਗੇ ਕਿ ਬਾਈ ਜ਼ਿਆਦਾ ਬੋਲ ਰਿਹਾ। ਇਸ ਕਰਕੇ ਕਹਿੰਦਾ ਵੀ ਅਸੀਂ ਤੁਹਾਡੇ ਨਾਲੋਂ ਕੰਮ ਦੇ ਵਿੱਚ ਪਰਫੈਕਸ਼ਨ 'ਚ ਹੈ, ਪਰਫੈਕਟ ਹੈ। ਜੇ ਤੁਹਾਨੂੰ ਜ਼ਿਆਦਾ ਸਮਝ ਲੱਗਦੀ ਵੀ ਇੰਨੀ ਦੂਰੋਂ ਚੱਲ ਕੇ ਨਾ ਆਇਆ ਕਰੋ, ਬਹੁਤ ਸਾਰੇ ਵਿਅਕਤੀ ਆ ਜਾਂਦੇ ਨੇ, ਫਿਰ ਉਹਨੂੰ ਰਿਜ਼ਲਟ ਨਹੀਂ ਦੇਵਾਂਗੇ। ਰਿਜ਼ਲਟ ਲੈਣ ਵਾਸਤੇ ਅਸੀਂ ਆਪਣੇ ਸਿਸਟਮ ਨੂੰ ਅਡਾਪਟ ਕਰਦੇ ਹਾਂ। ਅਸੀਂ ਬਾਹਲਾ ਕੋਈ ਉੱਦਾਂ ਦੀ ਗੱਲ ਨਹੀਂ ਚੰਗੀ ਲੱਗਦੀ ਜਿਹਦੇ 'ਚ ਅਸੀਂ ਬਹੁਤ ਸਾਰੀਆਂ ਫੜੂਲੀਆਂ ਮਾਰੀਏ। ਕੰਮ ਓਨਾ ਕਰੋ ਜਿੰਨਾ ਕਿਸੇ ਨੂੰ ਜਚੇ, ਕੰਮ ਓਨਾ ਕਰੋ ਜਿੰਨਾ ਅਗਲਾ ਸਹਿ ਸਕੇ। ਕੰਮ ਜਿੰਨਾ ਮਰਜ਼ੀ ਸਾਡੇ ਤੋਂ ਕਰਾ ਲਓ, ਸਾਨੂੰ ਕੋਈ ਇਸ਼ੂ ਨਹੀਂ। ਹੁਣ ਵੀਰ ਹੋਣਾਂ ਨੇ ਜੋ ਵੱਖਰਾ ਕਰਾਇਆ, ਉਹ ਬਾਈ ਜੀ ਜਦੋਂ ਵਾਸ਼ਿੰਗ ਯੂਨਿਟ ਤੇ ਗਏ ਤੇ ਉਹ ਕਹਿੰਦੇ ਬਾਈ ਜੀ ਸਾਡਾ ਵੀ ਇੰਜਣ ਚਮਕਾ ਕੇ ਦਿਓ। ਮੈਂ ਕਿਹਾ ਕੋਈ ਇਸ਼ੂ ਨਹੀਂ ਬਾਈ ਜੀ। ਹੁਣ ਬਾਈ ਉਹਨਾਂ ਦੀ ਜ਼ਬਾਨੀ ਪੁੱਛੋ ਵੀ ਇਹ ਕੀ ਕਰਾਉਂਦੇ ਰਹੇ ਤੇ ਇਹਨਾਂ ਨਾਲ ਕੀ ਵਾਪਰਦਾ ਰਿਹਾ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ ਹਾਂ, ਚੜ੍ਹਦੀ ਕਲਾ।
ਅੱਛਾ ਵੀਰ ਜੀ, ਭਾਵੇਂ ਕਿ ਤੁਸੀਂ ਸਾਡੇ ਤੋਂ ਇੱਕ ਵਾਰੀ ਸਮਾਂ ਲੈ ਲਿਆ ਸੀ ਤੇ ਜਿੱਦਣ ਅਸੀਂ ਕਾਲ ਕੀਤੀ ਤੁਸੀਂ ਕੰਮ ਕਰਵਾ ਲਿਆ ਸੀ ਆਪਦਾ, ਕਿਤੇ ਗੱਡੀ ਖੜ ਗਈ ਤੇ ਦੁਬਾਰਾ ਤੁਹਾਡਾ ਫਿਰ ਕਾਲ ਆਇਆ, ਤੇ ਹੁਣ ਚਿਹਰੇ ਤੇ ਰੌਣਕ ਕਿੰਨੀ ਕੁ ਹੈ?
ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ
ਪਹਿਲਾਂ ਤੇ ਕੀ ਫਰਕ ਸੀ, ਕੀ ਕੀ ਕਰਵਾਇਆ ਸੀ? ਕਿਸੇ ਆਪਾਂ ਕੰਪਨੀ ਦਾ ਸ਼ੋਰੂਮ ਦਾ ਨਾਂ ਨਹੀਂ ਲੈਣਾ।
ਜੀ, ਹੁਣ ਤਾਂ ਜ਼ਮੀਨ ਆਸਮਾਨ ਦਾ ਫਰਕ ਆ। ਉਹਨੂੰ ਦੱਸਿਆ, ਤੁਹਾਨੂੰ ਦੱਸਿਆ ਵੀ ਆ ਵੀ ਠੀਕ ਆ, ਵੀ ਪਹਿਲਾਂ ਤਾਂ ਤੁਹਾਨੂੰ ਮੈਂ ਸਾਰਾ ਦੱਸਿਆ ਵੀ ਪਹਿਲਾਂ ਆਹ ਪ੍ਰੋਬਲਮ ਸੀ ਤੇ ਹੁਣ ਐਕਸੀਲੇਟਰ ਦੇ ਕੇ ਦੇਖਿਆ, ਹੁਣ ਤਾਂ ਨਿਕਲਦੀ ਆ ਜੀ ਹੇਠੋਂ, ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ।
ਇੱਧਰ ਕੈਮਰੇ ਵੱਲ ਭਾਜੀ। ਠੀਕ ਹੈ ਭਾਜੀ। ਚੱਲ ਗਈ ਪੌਣੇ ਤਿੰਨ।
ਹਾਂ ਜੀ ਹਾਂ, ਚੱਲ ਗਈ।
ਅੱਜ ਤੱਕ ਜਿੰਨੀ ਡੀਪ ਆਪਾਂ ਖੋਲੀ, ਕਿਸੇ ਨੇ ਖੋਲ ਕੇ ਦਿਖਾਇਆ, ਸਮਝਾਇਆ?
ਹਾਂ ਜੀ। ਕਿਸ ਕਿਸੇ ਨੇ ਨਹੀਂ ਖੋਲੀ। ਨਹੀਂ ਨਹੀਂ।
ਹੁਣ ਤੁਹਾਨੂੰ ਕਿਹਾ ਸੀ ਬਾਈ ਜੀ ਤੁਸੀਂ ਕੀ ਪਵਾਇਆ, ਮੇਰੀ ਗੱਲ ਕਰਾ ਦਿਓ, ਤੁਹਾਨੂੰ ਕੀ ਆਨਸਰ ਮਿਲਿਆ ਉਧਰੋਂ?
ਹਾਂਜੀ ਹਾਂ। ਉਹਨੇ ਜੀ ਗੱਲ ਗੋਲ ਕਰਤੀ ਹੁਣ ਨੌ ਦਾ।
ਇੱਧਰ ਬਾਬੇ ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ, ਅਸੀਂ ਖੁੱਲੀ ਕਿਤਾਬ ਵਾਂਗੂ ਆਪਦਾ ਨਾ ਐ ਰੱਖ ਦਿੰਦੇ ਹਾਂ।
ਹਾਂ ਜੀ ਹਾਂ। ਹਾਂਜੀ ਹਾਂ।
ਗੋਲ ਗੱਲਾਂ ਕਰਨੀਆਂ ਕਿਉਂ ਐ?
ਹਾਂ ਜੀ ਹਾਂ।
ਠੀਕ ਹੈ ਜੀ। ਹੁਣ ਤੁਸੀਂ ਇੰਜਣ ਵੀ ਕਲੀਨ ਕਰਾਉਣ ਲੱਗੇ ਆ ਤੇ ਅਸੀਂ ਇੰਜਣ ਦਾ ਵੀ ਤੁਹਾਨੂੰ ਸਾਰਾ ਦੱਸਦੇ ਆ, ਤੇ ਕੋਈ ਗੱਲ ਨਹੀਂ ਭਾਜੀ,
ਹਾਂਜੀ। ਬਸ ਠੀਕ ਹੈ, ਬਸ ਠੀਕ ਹੈ ਜੀ।
ਤੇ ਇੰਜਣ ਕਲੀਨ ਹੋ ਲੈਣ ਦਿਓ।
ਹਾਂਜੀ।
ਨੜਿੰਨਵੇਂ ਪਰਸੈਂਟ ਆਪਾਂ ਕਲੀਨ ਕਰਾਂਗੇ, ਸੌ ਨਹੀਂ ਜਾਈਦਾ, ਕਿਉਂਕਿ ਕਿਸੇ ਚੀਜ਼ ਨੂੰ ਆਪਾਂ ਜਿੰਨਾ ਸਾਫ਼ ਹੋ ਸਕਦਾ ਕਰੀਦਾ।
ਠੀਕ ਹੈ ਜੀ।
ਕਈ ਵਾਰੀ ਹਾਰਡ ਵਾਟਰ ਇੰਨਾ ਹੁੰਦਾ ਵੀ ਉਹਦੇ ਨਾਲ ਰੰਗ ਖਰਾਬ ਹੋਣ ਦਾ ਡਰ ਹੁੰਦਾ, ਉਹਦਾ ਜ਼ਰੂਰ ਦੇਖਿਆ ਜਾਂਦਾ।
ਹਾਂ ਜੀ ਹਾਂ।
ਇੱਕ ਮਿੰਟ ਦੀ ਰੀਲ ਪਾ ਕੇ ਜਿਵੇਂ ਲੋਕ ਗਾਹਕ ਨੂੰ ਇਕੱਠਾ ਕਰਦੇ, ਮੇਰੀ ਨੇਚਰ ਨਹੀਂ ਇਕੱਠਾ ਕਰਨ ਦੀ।
ਠੀਕ ਹੈ।
ਮੇਰੇ ਕੋਲ ਤਾਂ ਪ੍ਰਮਾਤਮਾ ਵੱਲੋਂ ਦਾਇਰਾ ਬਹੁਤ ਵੱਡਾ ਹੈ, ਜਿੰਨੀ ਜ਼ਰੂਰਤ ਹੈ ਉਹਦੇ ਮੁਤਾਬਕ ਉਸ ਤੋਂ ਵੱਧ ਹੀ ਆਉਂਦਾ। ਠੀਕ ਹੈ ਭਾਜੀ, ਚਲੋ ਧੰਨਵਾਦ ਭਾਜੀ ਤੁਹਾਡਾ।
ਹਾਂਜੀ।
ਦੋਸਤੋ, ਅਜਿਹੇ ਸੱਜਣ ਵੀ ਆਉਂਦੇ ਨੇ ਜੋ ਸਾਡੇ ਤੋਂ ਕੋਈ ਵੱਖਰੇ ਲਾਹਾ ਲਾਹਾ ਵੀ ਲੈ ਕੇ ਜਾਂਦੇ ਨੇ। ਬਹੁਤ ਸਾਰੇ ਸੱਜਣ ਕੰਮ ਕਰਾਉਣ ਆਉਂਦੇ ਨੇ, ਕੁਝ ਫਾਇਦਾ ਲੈ ਜਾਂਦੇ ਨੇ, ਕੁਝ ਨਹੀਂ ਲੈ ਕੇ ਜਾਂਦੇ। ਅਸੀਂ ਜਦੋਂ ਡਿਟੇਲਿੰਗ ਕੰਮ ਦੀ ਵੀ ਕਰਦੇ ਹਾਂ ਤੇ ਉੱਥੇ ਵੀ ਸਾਡੇ ਕੋਲ ਸਪੈਸ਼ਲਿਸਟ ਹੀ ਹੈ। ਕੈਮੀਕਲ ਸਪੈਸ਼ਲ ਮਾਰੀਦੇ ਹੈ, ਨੜਿੰਨਵੇਂ ਪਰਸੈਂਟ ਕਹੀਦਾ, ਸੌ ਕਰ ਦਈਦਾ, ਵੈਟ ਐਂਡ ਡਰਾਈ ਵੀ ਕਰੀਦਾ, ਹਰ ਇੱਕ ਚੀਜ਼ ਦਾ ਧਿਆਨ ਰੱਖੀਦਾ, ਅਗਲੇ ਦੇ ਪਾਰਟਸ ਵੀ ਬਚ ਜਾਣ ਤੇ ਸਾਡੇ ਵੱਲੋਂ ਕੁਆਲਿਟੀ ਵੀ ਵਧੀਆ ਹੋਵੇ। Preet Motors and car detailing, Preet Motors Moga. ਤੁਸੀਂ ਦੇਖੋ ਵੀ ਕੋਈ ਵੀ ਮਿਹਨਤ ਕਰਦੇ ਆ ਤੇ ਮਿਹਨਤ ਦੇ ਰਿਜ਼ਲਟ ਮਿਲਦੇ ਨੇ। ਬਹੁਤ ਸਾਰੇ ਸੱਜਣ ਪੁੱਛਦੇ ਹੁੰਦੇ ਵੀ ਬਾਈ ਜੀ ਤੁਸੀਂ ਧੁਆਈ ਚ ਕੀ ਗੁੜ ਪਾ ਦਿੰਦੇ, ਇੰਨਾ ਮਹਿੰਗਾ ਕਰ ਦਿੰਦੇ ਆ। ਵੀਰੇ ਜੇ ਗੁੜ ਪਾਉਣੇ ਆ ਤੇ ਸ਼ੂਗਰ ਨਹੀਂ ਹੁੰਦੀ, ਹੁਣ ਖੰਡ ਖਾਣ ਲੱਗ ਪਏ ਤੁਸੀਂ ਸਾਰੇ ਤੇ ਸ਼ੂਗਰ ਵੀ ਉਹਨਾਂ ਦੀ ਹੋਣ ਲੱਗ ਪਈ। ਕਲੀਨਿੰਗ ਵੇਖ ਕੇ ਦੱਸੋ ਵੀ ਕਿਵੇਂ ਤੁਹਾਨੂੰ ਲੱਗਿਆ ਤੇ ਕੰਮ ਦੀ ਕੁਆਲਿਟੀ ਕਿੱਦਾਂ ਹੈ। ਵੀਰ ਹੋਣਾਂ ਨਾਲ ਤਾਂ ਰਿਜ਼ਲਟ ਅਸੀਂ ਪੁੱਛ ਲਵਾਂਗੇ। ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ ਜੀ ਸਦਕੇ ਆਓ, ਪਰ ਕਿੰਤੂ ਪਰੰਤੂ ਨਹੀਂ, ਸਾਡੇ ਮੁਤਾਬਕ ਕਰਾਓਗੇ ਤੇ ਰਿਜ਼ਲਟ ਦੇ ਕੇ ਤੋਰਾਂਗੇ। ਜੇ ਖੰਡ ਵਾਲੀ ਤੇ ਗੁੜ ਵਾਲੀ ਗੱਲ ਹੈ ਸੱਜਣੋ ਵੀ ਕੀ ਪਾਉਣੇ ਆ, ਫਿਰ ਜਿੱਥੋਂ ਤੁਸੀਂ ਕਰਾਉਣੇ ਆ ਤੇ ਉੱਥੋਂ ਹੀ ਕਰਾਈ ਚੱਲੋ, ਕੁਝ ਵੱਖਰਾ ਤੁਹਾਨੂੰ ਨਹੀਂ ਮਿਲੂਗਾ, ਕਿਉਂਕਿ ਗੱਲ ਕੋਰੀ ਕਰਨੀ ਬਹੁਤ ਜ਼ਰੂਰੀ ਹੈ। ਠੀਕ ਹੈ ਨਾ, ਕੁਝ ਵੱਖਰਾ ਹੀ ਕਰਕੇ ਦਿੱਤਾ ਹੈ ਤੇ ਬਾਈ ਜੀ ਇੰਜਣ ਦੀ ਕੰਡੀਸ਼ਨ ਇਹੋ ਜਿਹੀ ਨਿਕਲੀ ਹੈ। ਬਹੁਤ ਸਾਰੇ ਸੱਜਣ ਕਹਿੰਦੇ ਜੀ ਐ ਨਹੀਂ ਤੇ ਐ ਹੋ ਗਿਆ, ਉਹ ਫਿਰ ਜੋ ਮਰਜ਼ੀ ਹੋ ਜੇ। ਹੁਣ ਵੀਰ ਉਹਨਾਂ ਨੂੰ ਪੁੱਛਦੇ ਵੀ ਕੀ ਹੋਇਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ।
ਬਾਈ ਜੀ ਇੰਜਣ ਦੇ ਵਿੱਚ ਕੀ ਫਰਕ ਲੱਗਿਆ ਵਾਸ਼ਿੰਗ 'ਚ?
ਇੰਜਣ ਜੀ ਬਹੁਤ, ਯਾਨੀ ਕਿ ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਡਰਟੀ ਸੀ, ਬੜਾ ਬਲੈਕ ਹੋਏ ਪਿਆ ਸੀ, ਕੁਝ ਵੀ ਦੀਂਹਦਾ ਨਹੀਂ ਸੀ, ਯਾਨੀ ਕਿ ਕੋਈ ਵੀ ਪਾਰਟ ਇਹਦਾ। ਕਿ ਜਿੱਦਣ ਦੀ ਇਹ ਲਈ ਸੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਸੀ ਇਸ ਵੱਲ, ਨਾ ਵਾਸ਼ਿੰਗ ਵਾਲੇ ਨੇ ਦਿੱਤਾ ਸੀ ਤੇ ਨਾ ਹੀ ਕੋਈ ਮਕੈਨਿਕ ਜਾਂ ਇੰਜਨ ਵਾਲੇ ਨੇ ਦਿੱਤਾ ਸੀ।
ਢਾਈ ਲੱਖ ਕਿਲੋਮੀਟਰ ਗੱਡੀ ਸਾਡੀ ਚੱਲ ਗਈ।
ਅੱਛਾ ਜੀ,
ਹਰ ਵਾਰ ਸਰਵਿਸ ਕਰਾਈ ਆ, ਹਰ ਵਾਰ ਮੇਜਰ ਸਰਵਿਸ ਕਹਿ ਕੇ ਕਹਿ ਦਿੰਦੇ ਸੀ ਵੀ ਹੋ ਗਈ। ਹਰ ਵਾਰ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਸੀ ਵੀ ਵੱਡੀ ਗੱਡੀ ਵਾਸ਼ ਹੋ ਗਈ ਹੋ ਗਈ, ਪਰ ਇੱਥੇ ਆ ਕੇ ਜਦ ਅਸੀਂ ਤੁਹਾਡੇ ਕੋਲ ਮਿਲੇ ਆ ਕੇ ਪਤਾ ਲੱਗਿਆ ਵੀ ਤੁਹਾਡੀਆਂ ਗੱਡੀਆਂ ਵਾਸ਼ ਹੋ ਰਹੀਆਂ ਨੇ, ਤੁਹਾਡੇ ਨਾਲ ਗੱਲ ਕੀਤੀ, ਪਰ ਜ਼ਮੀਨ ਅਸਮਾਨ ਦਾ ਫਰਕ।
ਤੁਸੀਂ ਦੂਜਾ ਕੰਮ ਕਰਾਉਣ ਆਏ ਸੀਗੇ, ਆਪਾਂ ਟਰਾਈ ਲੈਣ ਇੱਥੇ ਆਏ,
ਹਾਂ ਜੀ ਹਾਂ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਤੁਸੀਂ ਕਿਹਾ ਵੀ ਬਾਈ ਸਾਡਾ ਵੀ ਇੰਜਣ ਚਮਕਾ ਦੋਗੇ, ਅਸੀਂ ਕਿਹਾ ਚਮਕਾ ਦਾਂਗੇ ਬਾਈ ਜੀ।
ਦੋ ਘੰਟੇ ਦੇ ਵਿੱਚ
ਚਲੋ ਹੈਪੀ ਹੋ ਭਾਜੀ, ਬਹੁਤ ਧੰਨਵਾਦ, thank you ਭਾਜੀ।
ਬਹੁਤ। Thank you ਭਾਜੀ ਤੁਹਾਡਾ।